ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਤੁਹਾਡੇ ਜੀਵਨ ਨੂੰ ਨਾ ਸਿਰਫ ਸਰੀਰਕ ਤੌਰ ਤੇ ਸੁਧਾਰ ਸਕਦਾ ਹੈ, ਸਗੋਂ ਆਤਮਿਕ ਤੌਰ ਤੇ ਵੀ ਤੁਹਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾ ਸਕਦਾ ਹੈ। ਸੰਗਤ ਜੀ, ਤੁਸੀਂ ਕਦੇ ਤੁਸੀਂ ਕਦੇ ਗੌਰ ਕੀਤਾ ਹੈ ਕਿ ਕਿ ਕਈ ਵਾਰ ਰਾਤ ਨੂੰ ਸਾਡੀ ਨੀਂਦ ਪੂਰੀ ਨਹੀਂ ਹੁੰਦੀ? ਸੰਗਤ ਜੀ, ਖਾਸ ਤੌਰ ਤੇ ਸਵੇਰੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ, ਜਦੋਂ ਅਚਾਨਕ ਸਾਡੀ ਨੀਂਦ ਟੁੱਟ ਜਾਂਦੀ ਹੈ ਅਤੇ ਜ਼ਿਆਦਾਤਰ ਲੋਕ ਪਿਸ਼ਾਬ ਕਰਨ ਲਈ ਉੱਠ ਜਾਂਦੇ ਹਨ। ਸੰਗਤ ਜੀ, ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਇਹ ਸਿਰਫ ਸਰੀਰ ਦੀ ਲੋੜ ਹੈ ਅਤੇ ਪਿਸ਼ਾਬ ਕਰਨ ਤੋਂ ਬਾਅਦ ਅਸੀਂ ਮੁੜ ਸੌਂ ਜਾਂਦੇ ਹਾਂ ਅਤੇ ਸਵੇਰੇ ਆਪਣਾ ਰੋਜ਼ਾਨਾ ਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਪਰ ਸੰਗਤ ਜੀ, ਇਹ ਘਟਨਾ ਕੋਈ ਆਮ ਸੰਜੋਗ ਨਹੀਂ ਹੈ। ਇਹ ਇੱਕ ਪਵਿੱਤਰ ਸੰਕੇਤ ਹੈ, ਇੱਕ ਖਾਸ ਬੁਲਾਵਾ ਹੈ ਜੋ ਤੁਹਾਡੀ ਆਤਮਾ ਤੁਹਾਨੂੰ ਦੇ ਰਹੀ ਹੈ। ਸੰਗਤ ਜੀ, ਇਹ ਸਮਾਂ ਕੋਈ ਸਧਾਰਨ ਸਮਾਂ ਨਹੀਂ ਹੁੰਦਾ, ਸਗੋਂ ਬ੍ਰਹਮ ਮਹੂਰਤ ਦਾ, ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ।
ਸੰਗਤ ਜੀ, ਜਦੋਂ ਪਰਮਾਤਮਾ ਦੇ ਦਰਬਾਰ ਤੇ ਦਰਵਾਜ਼ੇ ਖੁੱਲ੍ਹੇ ਹੁੰਦੇ ਹਨ, ਜਦੋਂ ਆਤਮਾ ਆਪਣੀ ਅਸਲੀ ਸਰੋਤ ਯਾਨੀ ਵਾਹਿਗੁਰੂ ਨਾਲ ਜੁੜਨ ਲਈ ਸਭ ਤੋਂ ਵਧੇਰੇ ਤਿਆਰ ਹੁੰਦੀ ਹੈ। ਸੰਗਤ ਜੀ, ਇਹ ਉਹ ਪਲ ਹੁੰਦੇ ਹਨ ਜਦੋਂ ਸਾਰੀ ਸ੍ਰਿਸ਼ਟੀ ਸ਼ਾਂਤ ਹੁੰਦੀ ਹੈ ਅਤੇ ਪਰਮ ਪਿਤਾ ਪਰਮੇਸ਼ਵਰ ਤੁਹਾਨੂੰ ਆਪਣੇ ਨੇੜੇ ਬੁਲਾਉਂਦਾ ਹੈ। ਪਰ ਸੰਗਤ ਜੀ, ਇਸ ਸੰਕੇਤ ਨੂੰ ਅਸੀਂ ਅਣਗਹਿਲੀ ਵਿੱਚ ਅਣਗੌਲਾ ਕਰ ਦਿੰਦੇ ਹਾਂ ਅਤੇ ਇਸ ਅਨਮੋਲ ਅਵਸਰ ਨੂੰ ਗੁਆ ਬੈਠਦੇ ਹਾਂ। ਸੋ ਸੰਗਤ ਜੀ, ਸੋ ਅੱਜ ਦੇ ਇਸ ਖਾਸ ਵਿਸ਼ੇ ਵਿੱਚ ਇਸ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਸੰਗਤ ਜੀ, ਇਸ ਕਥਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਵਿੱਚ Dhan Dhan Babadeepsinghji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਅਤੇ ਇਸ ਕਥਾ ਨੂੰ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਅੱਜ ਦੀ ਤੇਜ਼ ਰਫ਼ਤਾਰ ਅਤੇ ਆਧੁਨਿਕ ਜ਼ਿੰਦਗੀ ਨੇ ਮਨੁੱਖ ਨੂੰ ਚਿੰਤਾਵਾਂ, ਤਣਾਅ ਅਤੇ ਬੇਚੈਨੀਆਂ ਦੇ ਇੱਕ ਚੱਕਰ ਵਿੱਚ ਫਸਾ ਦਿੱਤਾ ਹੈ। ਅਸੀਂ ਸਵੇਰੇ ਉੱਠਦੇ ਹੀ ਕੰਮ ਦੀ ਭੱਜ ਦੌੜ ਵਿੱਚ ਲੱਗ ਜਾਂਦੇ ਹਾਂ, ਕਾਰੋਬਾਰ, ਪਰਿਵਾਰਕ ਜ਼ਿੰਮੇਵਾਰੀਆਂ ਅਤੇ ਸੰਗਤ ਜੀ, ਸਾਰਾ ਦਿਨ ਹੀ ਅਸੀਂ ਇੱਦਾਂ ਹੀ ਭੱਜਦੇ ਰਹਿੰਦੇ ਹਾਂ।
ਸ਼ਾਮ ਨੂੰ ਜਦੋਂ ਅਸੀਂ ਘਰ ਆਪਣੇ ਪਰਤ ਆਉਂਦੇ ਹਾਂ, ਤਦ ਵੀ ਸਾਡਾ ਮਨ ਸ਼ਾਂਤ ਨਹੀਂ ਹੁੰਦਾ।
ਅਤੇ ਰਾਤ ਨੂੰ ਸੌਣ ਦੇ ਵੇਲੇ ਜਦੋਂ ਅਸੀਂ ਸੌਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸੰਗਤ ਜੀ, ਦਿਨ ਭਰ ਦੀਆਂ ਜੋ ਵੀ ਪਰੇਸ਼ਾਨੀਆਂ ਹਨ, ਜੋ ਵੀ ਚਿੰਤਾ ਹੈ, ਉਹ ਸਾਡੇ ਮਨ ਵਿੱਚ ਘੁੰਮਣ ਲੱਗ ਜਾਂਦੀ ਹੈ। ਅਤੇ ਫਿਰ ਸੰਗਤ ਜੀ, ਜਦੋਂ ਸਾਡੀ ਨੀਂਦ ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਸਾਡੀ ਨੀਂਦ ਟੁੱਟ ਜਾਂਦੀ ਹੈ, ਤਾਂ ਸੰਗਤ ਜੀ, ਇਸ ਨੂੰ ਅਸੀਂ ਇੱਕ ਸਰੀਰਕ ਸਮੱਸਿਆ ਸਮਝ ਕੇ ਸੌਂ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਹੋ ਸਕਦਾ ਹੈ ਕਿ ਮੈਂ ਪਾਣੀ ਜ਼ਿਆਦਾ ਪੀ ਲਿਆ ਤਾਂ ਮੇਰੇ ਸਰੀਰ ਵਿੱਚ ਇਹ ਪਰੇਸ਼ਾਨੀ ਜ਼ਿਆਦਾ ਆਈ ਹੈ। ਤਾਂ ਪਿਆਰੀ ਸੰਗਤ ਜੀ, ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਅੱਖ ਖੁੱਲ੍ਹਣਾ ਇਹ ਸਿਰਫ ਇੱਕ ਇਹ ਇੱਕ ਸਰੀਰਕ ਸੰਕੇਤ ਨਹੀਂ ਹੁੰਦਾ, ਸਗੋਂ ਆਤਮਿਕ ਸੰਕੇਤ ਵੀ ਹੁੰਦਾ ਹੈ, ਜਿਸ ਨੂੰ ਅਸੀਂ ਅਣਦੇਖਾ ਕਰ ਦਿੰਦੇ ਹਾਂ। ਤਾਂ ਸੰਗਤ ਜੀ, ਆਓ ਸਮਝੀਏ ਇਸ ਦੇ ਪਿੱਛੇ ਇਸ ਦਾ ਕੀ ਕਾਰਨ ਹੈ। ਸੰਗਤ ਜੀ, ਸਵੇਰੇ ਤਿੰਨ ਤੋਂ ਪੰਜ ਵਜੇ ਦਾ ਸਮਾਂ ਬ੍ਰਹਮ ਮੂਹਰਤ ਜਾਂ ਅੰਮ੍ਰਿਤ ਵੇਲੇ ਦੇ ਵਜੋਂ ਜਾਣਿਆ ਜਾਂਦਾ ਹੈ। ਸੰਗਤ ਜੀ, ਇਸ ਵੇਲੇ ਸਭ ਤੋਂ ਜ਼ਿਆਦਾ ਵਾਤਾਵਰਨ ਸ਼ਾਂਤ ਅਤੇ ਅਤੇ ਸ਼ੁੱਧ ਹੁੰਦਾ ਹੈ, ਕਿਉਂਕਿ ਹਵਾ ਵਿੱਚ ਕੋਈ ਪ੍ਰਦੂਸ਼ਣ ਨਹੀਂ ਹੁੰਦਾ। ਸਾਰੀ ਸ੍ਰਿਸ਼ਟੀ ਚੁੱਪਚਾਪ ਹੁੰਦੀ ਹੈ ਅਤੇ ਮਨੁੱਖ ਦੀ ਆਤਮਾ ਜਾਗਰੂਕ ਅਤੇ ਸੰਵੇਦਨਸ਼ੀਲ ਹੁੰਦੀ ਹੈ। ਸੋ ਸੰਗਤ ਜੀ, ਇਹ ਸਮਾਂ ਧਿਆਨ, ਪਾਠ ਅਤੇ ਨਾਮ ਸਿਮਰਨ ਕਰਨ ਲਈ ਸੋਨੇ ਵਰਗਾ ਹੈ। ਜਦੋਂ ਤੁਸੀਂ ਇਸ ਵੇਲੇ ਜਾਗਦੇ ਹੋ, ਚਾਹੇ ਪਿਸ਼ਾਬ ਦੀ ਲੋੜ ਕਰਕੇ ਹੀ ਕਿਉਂ ਨਾ ਉੱਠਣਾ ਪਵੇ, ਤਾਂ ਸੰਗਤ ਜੀ, ਇਹ ਸਿਰਫ ਇੱਕ ਸਰੀਰਕ ਕਾਰਨ ਨਹੀਂ ਹੁੰਦਾ, ਇਹ ਤੁਹਾਡੀ ਆਤਮਾ ਦਾ ਸੰਕੇਤ ਹੁੰਦਾ ਹੈ, ਜੋ ਤੁਹਾਨੂੰ ਇਹ ਕਹਿ ਰਹੀ ਹੁੰਦੀ ਹੈ ਕਿ ਪਰਮਾਤਮਾ ਦੇ ਨਾਮ ਦਾ ਇਹ ਖਾਸ ਸੱਦਾ ਹੈ, ਜੋ ਤੁਹਾਨੂੰ ਸੰਸਾਰਿਕ ਮਾਇਆ ਦੇ ਚੱਕਰ ਵਿੱਚੋਂ ਬਾਹਰ ਕੱਢਣ ਲਈ ਜੋ ਆਇਆ ਹੈ। ਸੰਗਤ ਜੀ, ਇਹ ਸੰਕੇਤ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਤੁਹਾਡੀ ਰੂਹ ਤੁਹਾਨੂੰ ਜਗਾ ਰਹੀ ਹੈ, ਤਾਂ ਜੋ ਤੁਸੀਂ ਕੁਝ ਪਲ ਪਰਮਾਤਮਾ ਦੇ ਨਾਮ ਵਿੱਚ ਬਿਤਾ ਸਕੋ। ਇਹ ਸਮਾਂ ਤੁਹਾਨੂੰ ਉਹ ਯਾਦ ਦਿਲਾਉਂਦਾ ਹੈ ਕਿ ਤੁਹਾਡਾ ਜੀਵਨ ਸਰੀਰਕ ਸੁੱਖਾਂ ਅਤੇ ਪੈਸੇ ਜਾਂ ਸਰੀਰਕ ਚੀਜ਼ਾਂ ਤੱਕ ਸੀਮਤ ਨਹੀਂ ਹੈ। ਤੁਹਾਡੇ ਅੰਦਰ ਇੱਕ ਅਜਿਹੀ ਤਾਕਤ ਹੈ ਜੋ ਤੁਹਾਨੂੰ ਪਰਮਾਤਮਾ ਨਾਲ ਜੋੜ ਸਕਦੀ ਹੈ। ਸੋ ਸੰਗਤ ਜੀ, ਜੇ ਅਸੀਂ ਰਾਤ ਨੂੰ ਸੌਂਦੇ ਹੀ ਰਹੀਏ ਅਤੇ ਇਸ ਅਨਮੋਲ ਸਮੇਂ ਨੂੰ ਗਵਾ ਬੈਠੀਏ, ਤਾਂ ਅਸੀਂ ਅਣਜਾਣੇ ਵਿੱਚ ਹੀ ਪਰਮਾਤਮਾ ਨਾਲ ਵੈਰ ਵੈਰ ਪਾ ਬੈਠਦੇ ਹਾਂ। ਪਰ ਜੋ ਲੋਕ ਇਸ ਵੇਲੇ ਉੱਠ ਕੇ ਨਾਮ ਜਪਦੇ ਹਨ, ਤਾਂ ਸੰਗਤ ਜੀ, ਉਹਨਾਂ ਦੇ ਅੰਦਰ ਸ਼ਾਂਤੀ, ਸਕੂਨ ਅਤੇ ਇੱਕ ਅਜਿਹੀ ਤਾਕਤ ਆ ਜਾਂਦੀ ਹੈ
ਜੋ ਉਹਨਾਂ ਨੂੰ ਜੀਵਨ ਦੀਆਂ ਸਾਰੀਆਂ ਚੁਣੌਤੀਆਂ ਨਾਲ ਲੜਨ ਦੀ ਸਮਰੱਥਾ ਪ੍ਰਦਾਨ ਕਰਦੀ ਹੈ। ਤਾਂ ਸੰਗਤ ਜੀ, ਮਨ ਵਿੱਚ ਇਹ ਸਵਾਲ ਉੱਠਦਾ ਹੈ, ਜੇਕਰ ਰਾਤ ਦੇ ਸਮੇਂ ਜਾਂ ਤਿੰਨ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਵੇ ਤਾਂ ਅਸੀਂ ਕੀ ਕਰ ਸਕਦੇ ਹਾਂ? ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਇਸ ਸਮੇਂ ਨੂੰ ਬੇਕਾਰ ਨਹੀਂ ਜਾਣ ਦੇਣਾ। ਸਿਰਫ ਉੱਠ ਕੇ ਪਿਸ਼ਾਬ ਕਰਕੇ ਮੁੜ ਦੁਬਾਰਾ ਨਹੀਂ ਸੌਂ ਜਾਣਾ। ਸੰਗਤ ਜੀ, ਤੁਸੀਂ ਇਸ ਸੰਕੇਤ ਨੂੰ ਸਮਝਣਾ ਹੈ ਕਿ ਸਭ ਤੋਂ ਪਹਿਲਾਂ ਬੈੱਡ ਤੋਂ ਉੱਠੋ, ਥੋੜ੍ਹਾ ਜਿਹਾ ਪਾਣੀ ਪੀਓ ਅਤੇ ਆਪਣੇ ਸਰੀਰ ਨੂੰ ਸ਼ਾਂਤ ਕਰੋ। ਫਿਰ ਤੁਸੀਂ ਉਸੇ ਹੀ ਸਥਾਨ ਦੇ ਉੱਤੇ ਬੈਠ ਕੇ ਤੁਸੀਂ ਪੰਜ ਦਸ ਮਿੰਟ ਧਿਆਨ ਲਗਾਉਣਾ ਹੈ। ਤੁਸੀਂ ਆਪਣੇ ਮਨ ਵਿੱਚ ਵਾਹਿਗੁਰੂ ਦਾ ਨਾਮ ਦਾ ਜਾਪ ਕਰਨਾ ਹੈ। ਸੰਗਤ ਜੀ, ਤੁਸੀਂ ਆਪਣੇ ਮਨ ਵਿੱਚ ਗੁਰੂ ਮੰਤਰ ਦਾ ਜਾਪ ਕਰ ਸਕਦੇ ਹੋ ਜਾਂ ਤੁਸੀਂ ਸੰਗਤ ਜੀ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ। ਜੇ ਤੁਹਾਨੂੰ ਪਾਠ ਵੀ ਨਹੀਂ ਆਉਂਦਾ ਤਾਂ ਸੰਗਤ ਜੀ, ਤੁਸੀਂ ਇਸ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹੋ ਉਹਨਾਂ ਚੀਜ਼ਾਂ ਵਾਸਤੇ, ਉਹਨਾਂ ਨੇਮਤਾਂ ਵਾਸਤੇ ਜੋ ਪਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਪਾਈਆਂ ਹਨ। ਜਿਵੇਂ ਸੰਗਤ ਜੀ, ਸਿਹਤ, ਪਰਿਵਾਰ ਅਤੇ ਤੁਹਾਡੇ ਜੀਵਨ ਲਈ, ਆਪਣੇ ਜੀਵਨ ਲਈ ਪਰਮ ਪਿਤਾ ਪਰਮੇਸ਼ਵਰ ਦਾ ਧੰਨਵਾਦ ਕਰੋ। ਇਹ ਕੁਝ ਪਲ ਤੁਹਾਡੇ ਪੂਰੇ ਦਿਨ ਦੀ ਊਰਜਾ ਨੂੰ ਬਦਲ ਸਕਦੇ ਹਨ ਅਤੇ ਤੁਹਾਡੀ ਜ਼ਿੰਦਗੀ ਨੂੰ ਪੂਰਨ ਤੌਰ ਤੇ ਬਦਲ ਸਕਦੇ ਹਨ। ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਇਹ ਕਰਨ ਦੀ ਆਦਤ ਪਾ ਲਵੋ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡਾ ਮਨ ਸ਼ਾਂਤ ਅਤੇ ਸਰੀਰਕ ਤੌਰ ਤੇ ਵਧੀਆ ਸ਼ਕਤੀ ਅਤੇ ਆਤਮਿਕ ਸ਼ਾਂਤੀ ਵੱਧਦੀ ਜਾ ਰਹੀ ਹੈ। ਸੰਗਤ ਜੀ, ਇਸ ਸਮੇਂ ਕੀਤੀ ਅਰਦਾਸ ਵੀ ਬਹੁਤ ਹੀ ਪ੍ਰਭਾਵਸ਼ਾਲੀ ਹੁੰਦੀ ਹੈ, ਕਿਉਂਕਿ ਸੰਗਤ ਜੀ, ਇਹ ਵੇਲਾ ਉਹ ਵੇਲਾ ਹੈ ਜਦੋਂ ਸਾਡਾ ਮਨ ਸ਼ੁੱਧ ਅਤੇ ਸਾਫ਼ ਹੁੰਦਾ ਹੈ। ਸੰਗਤ ਜੀ, ਇਸ ਸਮੇਂ ਤੁਸੀਂ ਆਪਣੇ ਇਹ ਇੱਛਾਵਾਂ ਅਤੇ ਡਰ ਪਰਮਾਤਮਾ ਦੇ ਸਾਹਮਣੇ ਰੱਖ ਸਕਦੇ ਹੋ ਅਤੇ ਤੁਸੀਂ ਪਰਮ ਪਰਮ ਪਿਤਾ ਪਰਮੇਸ਼ਵਰ ਨਾਲ ਮਨ ਹੀ ਮਨਾਂ ਵਿੱਚ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਸੰਗਤ ਜੀ, ਇਹ ਸਮਾਂ ਪਰਮਾਤਮਾ ਨਾਲ ਸਿੱਧਾ ਸੰਬੰਧ ਜੋੜਨ ਦਾ
ਸਭ ਤੋਂ ਪਵਿੱਤਰ ਸਮਾਂ ਮੰਨਿਆ ਜਾਂਦਾ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhandhanbabadeepsinghji ਜ਼ਰੂਰ ਲਿਖਿਓ।